ਅੰਗਰੇਜ਼ਾਂ ਨੇ ਆਪਣੇ ਗੱਦਾਰਾਂ ਕਰਕੇ ਆਪਣੇ ਤੋਂ ਉਹਨਾਂ ਨੇ ਖੋਹ ਲਿਆ ਸੀ, ਤੇ ਉਹੀ ਅੱਜ ਆਪਾਂ ਜੇ ਉਹ ਕਹਿ ਲਈਏ ਰਾਜ ਦੀ ਗੱਲ ਆ, ਆਪਣੀ ਆਜ਼ਾਦੀ ਦੀ ਗੱਲ ਆ, ਆਪਣੀ ਖੁਦ ਮੁਖਤਿਆਰੀ ਦੀ ਗੱਲ ਆ, ਆਪਾਂ ਨੂੰ ਆਪਣੇ ਹੱਕ ਮਿਲਣੇ ਚਾਹੀਦੇ ਹੈਗੇ। ਉਹਨਾਂ ਲਈ ਆਪਾਂ ਨੂੰ ਇਕੱਠੇ ਹੋ ਕੇ ਸੰਘਰਸ਼ ਵਿੱਢਣਾ ਪਊਗਾ। ਸੰਘਰਸ਼ ਇੱਕ ਅਸੀਂ ਵਿੱਢਿਆ ਪੈਦਲ ਮਾਰਚ ਦੇ ਜ਼ਰੀਏ ਵੀ ਆਪਾਂ ਸਾਰੇ ਆਵਾਮ ਨੂੰ ਪਿੰਡ ਪਿੰਡ ਜਾ ਕੇ, ਅਸੀਂ ਘਰ ਘਰ ਜਾ ਕੇ ਆਪਣਾ ਆਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ, ਉਹ ਅਸੀਂ ਤੁਹਾਡੇ ਸਨਮੁਖ ਕਰਨਾ, ਤੁਹਾਨੂੰ ਦੱਸਣਾ। ਬਾਕੀ ਫੈਸਲਾ ਤੁਹਾਡੇ ਤੇ ਆ। ਕਿਵੇਂ ਸਮੇਂ ਦੀਆਂ ਸਰਕਾਰਾਂ ਨੇ ਆਪਣੇ ਨਾਲ ਧੋਖੇ ਕਰਕੇ ਆਪਣੇ ਤੋਂ ਆਪਦੀਆਂ ਸਰਕਾਰਾਂ ਬਣਾ ਲੈਂਦੇ ਆ, ਕਿਵੇਂ ਅੱਜ ਨਸ਼ੇ ਦਾ ਆਪਣੀ ਨੌਜਵਾਨੀ ਨੂੰ ਗਰਕਤਾ, ਕਿਵੇਂ ਨੌਜਵਾਨ ਬੇਰੁਜ਼ਗਾਰ ਫਿਰਦੇ ਆ, ਤੇ ਕਿਵੇਂ ਆਪਣੀਆਂ ਫਸਲਾਂ ਦਾ ਆਪਾਂ ਨੂੰ ਹੱਕ ਨਹੀਂ ਮਿਲਦਾ, ਕਿਵੇਂ ਆਪਾਂ ਨੂੰ ਸੰਘਰਸ਼ ਲਾਉਣੇ ਪੈਂਦੇ ਆ। ਇਹ ਸਾਰਾ ਮੈਂ ਕਹੂੰਗਾ ਸਰਕਾਰਾਂ ਦਾ ਕੀਤਾ ਕਰਾਇਆ ਗਾ। ਇਹਦੇ ਲਈ ਆਪ ਆਵਾਜ਼ ਆਪਾਂ ਨੂੰ ਹੀ ਚੱਕਣੀ ਪੈਣੀ ਆ। ਤੁਸੀਂ ਤਕੜੇ ਹੋ, ਘਰਾਂ ਚੋਂ ਇਹ ਆਵਾਜ਼ ਚੱਕੀਏ। ਜਿਹੜੀ ਵੀ ਸਰਕਾਰ ਦੇ ਨੁਮਾਇੰਦੇ ਤੁਹਾਡੇ ਕੋਲੇ ਆਉਂਦੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਪੰਜਾਬ ਵਾਸਤੇ ਕੀ ਕੀਤਾ। ਕੀ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਮੁਫਤ ਦੀ ਬਿਜਲੀ, ਮੁਫਤ ਦੇ ਰਾਸ਼ਨ ਵਾਸਤੇ ਬਣਾਇਆ ਸੀਗਾ? ਅਸੀਂ ਚੜ੍ਹਦੀ ਕਲਾ ਵਾਲੀ ਕੌਮ ਸੀ ਤੇ ਆਪਾਂ ਨੂੰ ਗੱਲ ਕਰਤੀ ਸਿਰਫ ਤੇ ਸਿਰਫ ਆਪਾਂ ਵੋਟਾਂ ਉਹਨਾਂ ਨੂੰ ਮੁਫਤ ਬਿਜਲੀ, ਮੁਫਤ ਰਾਸ਼ਨ ਦੇ ਕਰਕੇ ਪਾ ਦਿੰਨੇ ਆ, ਤੇ ਮੁੜ ਕੇ ਉਹ ਪੰਜ ਸਾਲ ਆਪਣਾ ਕਿਵੇਂ ਘਾਣ ਕਰਦੇ ਆ ਆਪਾਂ ਨੂੰ ਪਤਾ। ਕਿਵੇਂ ਆਪਾਂ ਨੂੰ ਆਪਣੀ ਨੌਜਵਾਨੀ, ਕਿਵੇਂ ਆਪਣੇ ਕਿਸਾਨ ਉਹਨਾਂ ਨੇ ਸੜਕਾਂ ਤੇ ਰੋਲੇ ਆ, ਕਿਵੇਂ ਹੁਣ ਆਪਣੇ ਨੌਜਵਾਨ ਯੂਨੀਵਰਸਿਟੀ ਵਿੱਚ ਧਰਨਾ ਲਾ ਕੇ ਬੈਠੇ, ਉਹ ਆਪਦੇ ਹੱਕਾਂ ਕਰਕੇ ਬੈਠੇ ਆ। ਆਓ ਉਹਨਾਂ ਦਾ ਵੀ ਸਾਥ ਦਈਏ। ਆਪਣੇ ਪਾਣੀਆਂ ਦਾ ਬੋਰਡ ਜਿਵੇਂ ਆਪਣੇ ਤੋਂ ਖੋਹ ਲਿਆ, ਆਪਾਂ ਉਹ ਵੀ ਵਾਪਸ ਲੈਣਾਗੇ। ਆਪਣੇ ਪੰਜਾਬ ਦੇ ਹੱਕ ਆ। ਆਪਾਂ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮਤੇ ਦੀ ਗੱਲ ਕਰੀਏ, ਜਿਹੜਾ ਸਾਰੇ ਧਰਮਾਂ ਨੂੰ ਬਰਾਬਰ ਰੱਖ ਕੇ ਬਣਾਇਆ ਗਿਆ ਸੀ, ਤੇ ਇਹਨਾਂ ਨੇ ਆਪਣੇ ਵਿੱਚ ਸੋਚ ਭਰਤੀ ਵੀ ਇਹ ਤੁਹਾਡੀ ਵੱਖਵਾਦ ਦੀ ਗੱਲ ਕਰਦਾ। ਨਹੀਂ, ਇੱਥੇ ਜਿਹੜਾ ਪੰਜਾਬ ਦਾ ਵਸਨੀਕ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਕਿਸੇ ਵੀ ਧਰਮ ਨੂੰ ਉਹ ਅਪਣਾਉਂਦਾ ਗਾ, ਸਾਨੂੰ ਕੋਈ ਨਹੀਂ, ਪਰ ਸਾਨੂੰ ਗੱਲ ਇਹ ਆ, ਸਾਨੂੰ ਸਾਡੇ ਪੰਜਾਬ ਦੀ ਗੱਲ ਚਾਹੀਦੀ ਆ, ਪੰਜਾਬ ਦੇ ਹੱਕਾਂ ਦੀ ਗੱਲ ਚਾਹੀਦੀ ਆ, ਨੌਜਵਾਨੀ ਨੂੰ ਰੋਜ਼ਗਾਰ ਚਾਹੀਦਾ ਗਾ। ਤੁਸੀਂ ਦੱਸੋ, ਤੁਸੀਂ ਨਹੀਂ ਚਾਹੁੰਦੇ ਵੀ ਆਪਣੇ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਜੇ ਤੇ ਨੌਜਵਾਨੀ ਨਸ਼ਿਆਂ ਤੋਂ ਦੂਰ ਹੋ ਜੇ? ਆਓ ਸਾਡਾ ਸਾਥ ਦਿਓ। ਆਹ ਤੁਹਾਨੂੰ ਇੰਨੀ ਕੁ ਬੇਨਤੀ ਕਰਦੇ ਆ ਬੀਬੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਵੀ ਸਾਨੂੰ ਆਹ ਪਿੰਡ ਦੀ ਯੂਥ ਤਾਂ ਸਾਡੇ ਨਾਲ ਰਲ ਕੇ ਪੈਦਲ ਮਾਰਚ ਦਾ ਹਿੱਸਾ ਬਣੋ। ਮੇਰੇ ਵੀਰ ਭਾਈ ਵੀ ਇੱਥੇ ਬਹੁਤ ਖੜੇ ਆ, ਬਜ਼ੁਰਗ ਖੜੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਤੁਸੀਂ ਮੂਹਰੇ ਹੋ ਕੇ ਸਾਡੇ ਪੈਦਲ ਮਾਰਚ ਦੇ ਸਾਡਾ ਸਵਾਗਤ ਕੀਤਾ। ਤੇ ਇੰਨੀ ਕੁ ਬੇਨਤੀ ਕਰਦੇ ਆ ਵੀ ਸਾਡੇ ਨਾਲ ਚੱਲੋ। ਪਿੰਡ ਦੀ ਯੂਥ ਦੀ ਤੁਸੀਂ ਇਹ ਅਗਲੇ ਪਿੰਡ ਤੱਕ, ਮੈਂ ਤਾਂ ਕਹੂੰਗਾ, ਪੜਾਅ ਸਾਡੇ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੰਦਾਬਾਦ, ਜਿੰਦਾਬਾਦ।